ਚੁਰਾਸੀ ਸਿੱਖ ਜੈਨੋਸਾਈਡ ਵੇਲੇ ਜਿਹੜੇ ਲੋਕਾਂ ਨੂੰ ਉਜਾੜਿਆ ਗਿਆ ਜਾਂ ਉਹਨਾਂ ਦੇ ਘਰ-ਬਾਰ ਉਜਾੜੇ ਗਏ ਜਾਂ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦਾ ਕਿਤੇ ਨਾ ਕਿਤੇ ਅੱਗ ਲਾਉਣ ਦੇ ਯਤਨ ਕੀਤੇ ਗਏ, ਅੱਗ ਅੱਗਾਂ ਲਾਈਆਂ ਗਈਆਂ, ਉਹਨਾਂ ਦਾ ਮੁੜ ਵਸੇਬਾ ਹੋ ਸਕਿਆ?
ਹਿੰਦੁਸਤਾਨ 'ਚ ਬਹੁਤ ਵੱਡੇ ਪੱਧਰ ਤੇ ਗੁਰਦੁਆਰਾ ਸਾਹਿਬ 'ਤੇ ਹਮਲੇ ਹੋਏ, ਮਹਾਰਾਜ ਦੇ ਸਰੂਪਾਂ ਦੀਆਂ ਬੇਅਦਬੀਆਂ ਹੋਈਆਂ। ਉਹ 'ਚ ਇਹ ਖਾਸ ਗੱਲ ਰਹੀ ਕਿ ਸਿੱਖਾਂ ਨੇ ਉਸ 'ਤੇ ਬਹੁਤ ਸਾਰੇ ਗੁਰੂ ਘਰ ਜਿਹੜੇ ਮੰਦਰਾਂ 'ਚ ਬਦਲ ਦਿੱਤੇ ਗਏ ਜਾਂ ਗੁਰੂ ਘਰ ਢਾਹ ਦਿੱਤੇ ਗਏ। ਸਿੱਖਾਂ ਨੇ ਸਭ ਤੋਂ ਪਹਿਲਾਂ ਜਿਹੜਾ ਕਾਰਜ ਕੀਤਾ ਹੈਗਾ, ਤਕਰੀਬਨ ਸਿੱਖਾਂ ਨੇ ਪੂਰੇ ਹਿੰਦੁਸਤਾਨ 'ਚ ਹੀ ਦੁਬਾਰਾ ਤੋਂ ਉਹਨਾਂ ਥਾਵਾਂ 'ਤੇ ਗੁਰਦੁਆਰਾ ਸਾਹਿਬ ਬਣਾਏ, ਪਰ ਬਹੁਤ ਥੋੜ੍ਹੀਆਂ ਥਾਵਾਂ ਹੈਗੀਆਂ, ਜਿਵੇਂ ਗਵਾਲੀਅਰ 'ਚ ਛੇਵੇਂ ਪਾਤਸ਼ਾਹ ਦਾ ਇਤਿਹਾਸਿਕ ਸਥਾਨ ਸੀਗਾ, ਉਹ ਹਜੇ ਤੱਕ ਉਹ ਕੇਸ ਚੱਲ ਰਿਹਾ ਹੈਗਾ ਜੀ। ਆਪਣੇ ਗਿਰਤਗੰਜ 'ਚ ਗੁਰਦੁਆਰਾ ਸਾਹਿਬ ਦੁਬਾਰਾ ਤੋਂ ਨਹੀਂ ਬਣਿਆ। ਸਬਲਗੜ੍ਹ 'ਚ ਗੁਰਦੁਆਰਾ ਸਾਹਿਬ ਦੋ ਹਜ਼ਾਰ ਸਨ 'ਚ ਆਣ ਕੇ ਬਣਿਆ। ਇਵੇਂ ਕੁਛ ਥਾਵਾਂ ਹੈ, ਬਹੁਤ ਗਿਣਤੀ ਦੀਆਂ ਥਾਵਾਂ ਹੈਗੀਆਂ ਜਿੱਥੇ ਸਿੱਖਾਂ ਤੋਂ ਵਾਪਸ ਗੁਰਦੁਆਰਾ ਸਾਹਿਬ ਬਣੇ ਨਹੀਂ ਹੈਗੇ। ਮੁੜ ਵਸੇਬੇ ਦੇ ਮਸਲੇ 'ਚ ਇਹ ਕਿ ਸਿੱਖਾਂ ਦੇ ਕਾਰੋਬਾਰ, ਘਰ-ਬਾਰ ਪੂਰੀ ਤਰ੍ਹਾਂ ਸਾੜ ਦਿੱਤੇ ਗਏ ਜਾਂ ਖਤਮ ਕਰ ਦਿੱਤੇ ਗਏ। ਉਦੋਂ ਬਾਅਦ ਵੀ ਸਿੱਖਾਂ ਨੇ ਬਹੁਤ ਚੜ੍ਹਦੀ ਕਲਾ ਨਾਲ ਉੱਥੇ ਦੁਬਾਰਾ ਤੋਂ ਆਪਦਾ ਵਸੇਬਾ ਕੀਤਾ। ਹਾਂ, ਇਹ ਫਰਕ ਰਿਹਾ ਕਿ ਸਿੱਖਾਂ ਦੀ ਆਬਾਦੀ 'ਚ ਉੱਥੇ ਬਹੁਤ ਫਰਕ ਹੈ।
ਇਕੱਤੀ ਅਕਤੂਬਰ ਨੂੰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਦੀ ਸਮੁੱਚੀ ਕਮਿਊਨਿਟੀ ਨੂੰ ਟਾਰਗੇਟ ਕਰਨ ਦਾ ਯਤਨ ਕਿਉਂ ਕੀਤਾ ਜਾਂਦਾ ਹੈ? ਕਦੇ ਇਸ ਚੀਜ਼ ਦਾ ਐਨਾਲਿਸਿਸ ਕਰਦੇ ਹੋ?
ਤੁਹਾਡੇ ਤੇ ਹਮਲਾ, ਕਿਸੇ ਬੰਦੇ ਤੇ ਵੀ ਹਮਲਾ ਹੁੰਦਾ, ਉਹਦੇ ਗੁਣਾਂ ਕਰਕੇ ਹੁੰਦਾ। ਤੁਹਾਡੇ ਨਿਆਰੇਪਣ ਕਰਕੇ, ਤੁਹਾਡੇ ਗੁਣਾਂ ਕਰਕੇ ਹੀ ਤੁਹਾਡੇ ਤੇ ਹਮਲਾ ਹੋਇਆ।
ਅੱਜ ਵੀ ਸਿੱਖਾਂ ਦੀ ਨਿਆਰੀ ਹੋਂਦ ਨੂੰ ਖਤਰਾ ਹੈ?
ਇਹ ਸਦਾ ਹੀ ਰਹਿਣੀ। ਅਗਰ ਸਿੱਖ ਨਿਆਰੇਪਣ 'ਚ ਹੈਗੇ ਆ ਜੀ, ਉਹ ਸਦਾ ਹੀ ਖਤਰਾ ਰਹਿਣਾ, ਉਹ ਸਦਾ ਹੀ ਉਹਨਾਂ ਤਾਕਤਾਂ ਲਈ ਚੁਣੌਤੀ ਰਹਿਣੀ ਹੈਗੀ ਜਿਨ੍ਹਾਂ ਨੇ ਗਰੀਬਾਂ ਦਾ ਸ਼ੋਸ਼ਣ ਕਰਨਾ।
ਕੀ ਲੱਗਦਾ ਕਿ ਅਜੇ ਤੱਕ ਕਿਸੇ ਪ੍ਰਕਾਰ ਦਾ ਕੋਈ ਉਹਨਾਂ ਲੋਕਾਂ ਨੂੰ ਇਨਸਾਫ ਮਿਲਿਆ ਹੈ ਜਿਹੜਾ ਲੋਕ ਜਿਹੜੇ ਲੋਕਾਂ ਦੇ ਸਾਹਮਣੇ ਉਹਨਾਂ ਦੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ ਜਾਂਦੀ ਹੈ, ਗਲਾਂ ਦੇ ਵਿੱਚ ਜਿਉਂਦਿਆਂ ਦੇ ਟਾਇਰ ਪਾਏ ਜਾਂਦੇ ਆ?
ਖਾਲਸੇ ਦਾ ਨਿਆਂ ਦਾ ਜਿਹੜਾ ਆਪਣਾ ਨਜ਼ਰੀਆ ਹੈਗਾ, ਉਹ ਖਾਲਸਾ ਨਿਆਂ ਮੰਗਦਾ ਨਹੀਂ ਹੈ, ਨਿਆਂ ਕਰਦਾ ਹੈਗਾ। ਤੇ ਦੂਜੀ ਗੱਲ ਜਿਹੜੀ ਦੁਨਿਆਵੀ ਨਿਆਂ ਦੀ ਗੱਲ ਹੈਗੀ ਆ, ਉਹ ਬਹੁਤ ਸਾਫ਼ ਹੈਗੀ ਕਿ ਜਿਨ੍ਹਾਂ ਬੰਦਿਆਂ ਨੇ ਤੁਹਾਡੇ ਤੇ ਹਮਲਾ ਕੀਤਾ ਜਾਂ ਜਿਹੜੀ ਚਰਚ ਤੁਹਾਡੇ ਤੇ ਸੜਕ ਨੂੰ ਨਿਆਂ ਕਦੇ ਨਹੀਂ ਦਊਗੀ।
T V84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਨਵੰਬਰ ਚੁਰਾਸੀ ਕਤਲੇਆਮ ਔਰ ਬਹੁਤ ਸਾਰੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਵੱਖ-ਵੱਖ ਤਰੀਕਿਆਂ ਦੇ ਨਾਲ ਜਿੱਥੇ ਉਹਨਾਂ ਦੇ ਘਰ-ਬਾਰ ਦਾ, ਉਹਨਾਂ ਦੇ ਕੰਮਕਾਜ ਦਾ, ਕਾਰੋਬਾਰ ਦਾ ਨੁਕਸਾਨ ਕੀਤਾ ਗਿਆ, ਤਾਂ ਉੱਥੇ ਹੀ ਭਾਰਤ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਿਉਂਦੇ ਸਿੱਖਾਂ ਨੂੰ ਸਾੜਿਆ ਗਿਆ ਤੇ ਸਿੱਖਾਂ ਨੂੰ ਮੁਕਾਉਣ ਦੇ ਕੁਝ ਯਤਨ ਵੀ ਕੀਤੇ ਗਏ। ਇਸੇ ਵੱਡੇ ਘਟਨਾਕ੍ਰਮ ਦੇ ਉੱਪਰ ਭਾਈ ਗੁਰਜੰਟ ਸਿੰਘ ਹੋਣਾ ਨੇ ਦੋ ਪੁਸਤਕਾਂ ਸੰਗਤ ਦੀ ਕਚਹਿਰੀ ਦੇ ਵਿੱਚ ਖੁਰਾ ਖੋਜ ਨਾਮ ਦੀਆਂ ਸੰਗਤ ਦੀ ਕਚਹਿਰੀ ਦੇ ਵਿੱਚ ਰੱਖੀਆਂ ਨੇ ਔਰ ਖਾਸ ਤੌਰ ਤੇ ਇਸ ਵੱਡੇ ਵਾਪਰੇ ਹੋਏ ਘਟਨਾਕ੍ਰਮ ਦਾ ਕੀ ਕਾਰਨ ਸੀ, ਕਿਸ ਤਰੀਕੇ ਦੇ ਨਾਲ ਚਸ਼ਮਦੀਦ ਲੋਕਾਂ ਦੇ ਕੋਲੋਂ ਤਮਾਮ ਜਾਣਕਾਰੀ ਲੈ ਕੇ ਆਏ ਨੇ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਜੰਟ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ 'ਚ ਸਵਾਲ ਹੈ, ਖਾਸ ਤੌਰ ਤੇ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਰਹੇ ਹੋ, ਸੈਮੀਨਾਰ ਕੀਤੇ ਜਾ ਰਹੇ ਆ ਔਰ ਖਾਸ ਤੌਰ ਤੇ ਚੁਰਾਸੀ ਕਤਲੇਆਮ ਦੇ ਬਾਬਤ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਦੱਸਣ ਦਾ ਯਤਨ ਕੀਤਾ ਜਾ ਰਿਹਾ। ਕੀ ਮਨਸ਼ਾ ਮੁੱਖ ਤੌਰ ਤੇ?
ਹਾਂ, ਸਿੱਖ ਨਸਲਕੁਸ਼ੀ ਨਵੰਬਰ ਉੱਨੀ ਸੌ ਚੁਰਾਸੀ ਨੂੰ ਚਾਲੀਵਾਂ ਵਰ੍ਹਾ ਹੋ ਗਿਆ ਜੀ ਇਸ ਤੋਂ ਸਿੱਖਾਂ ਦੀ ਯਾਦ 'ਚ ਇਹ ਚੀਜ਼ ਬਿਲਕੁਲ ਤਾਜ ਤਰੋ ਤਾਜ਼ਾ ਹੈਗੀ ਹਜੇ ਵੀ, ਜਿਨ੍ਹਾਂ ਨੂੰ ਅਸੀਂ ਪਿਛਲੇ ਚਾਰ ਪੰਜ ਸਾਲ ਤੋਂ ਮਿਲ ਰਹੇ ਸੀ, ਕਿ ਉਸ ਤਰੀਕੇ ਨਾਲ ਅਸੀਂ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਦੱਸ ਰਹੇ ਹੈਗੇ ਹਾਂ ਕਿ ਨਵੰਬਰ 'ਚ ਸਿੱਖਾਂ ਨਾਲ ਕੀ ਹੋਇਆ, ਕਿਵੇਂ ਹੋਇਆ, ਸਿੱਖਾਂ ਦੇ ਨਾਲ ਸਿੱਖਾਂ ਦੇ ਕਤਲ ਹੋਏ, ਮਹਾਰਾਜ ਗੁਰਦੁਆਰਾ ਸਾਹਿਬ 'ਤੇ ਹਮਲੇ ਹੋਏ, ਸਰੂਪਾਂ ਦੀਆਂ ਬੇਅਦਬੀਆਂ ਹੋਈਆਂ, ਸਿੱਖ ਬੀਬੀਆਂ ਦੀ ਬੇਪਤੀ ਹੋਈ।
ਹੂੰ
ਇਹ ਸਾਰਾ ਵਰਤਾਰਾ ਕਿੰਨਾ ਵਿਆਪਕ ਸੀ, ਕਿੰਨੀ ਵੱਡੀ ਪੱਧਰ 'ਤੇ ਸੀਗਾ, ਇਹਦੇ ਦੱਸਣ ਬਾਰੇ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈਗੀ ਆ।
ਹੂੰ
ਕਿਉਂਕਿ ਆਮ ਜਦੋਂ ਆਪਾਂ ਗੱਲ ਕਰਦੇ ਹੈਗੇ ਹਾਂ ਕਿ ਇਹਦੇ ਨਵੰਬਰ ਚੁਰਾਸੀ ਬਾਰੇ, ਤਾਂ ਉਹਦੀ ਜਿਹੜੀ ਬਹੁਤੀ ਗੱਲਬਾਤ ਹੈਗੀ ਉਹ ਦਿੱਲੀ, ਕਾਨਪੁਰ, ਬੋਕਾਰੋ ਤੱਕ ਸੀਮਤ ਰਹਿ ਜਾਂਦੀ ਹੈ। ਪਰ ਅਸੀਂ ਜੋ ਮਾਲਕ ਨੇ ਸਾਡੇ ਤੋਂ ਸਾਰੀ ਸੇਵਾ ਕਰਵਾਈ, ਉਹਦੇ 'ਚ ਜੋ ਅਸੀਂ ਜਿੰਨੀਆਂ ਥਾਵਾਂ 'ਤੇ ਗਏ ਹੁਣ ਤੱਕ, ਤਕਰੀਬਨ ਹਿੰਦੁਸਤਾਨ ਦੇ ਇੱਕੀ ਰਾਜ ਔਰ ਤਿੰਨ ਸੌ ਦੇ ਕਰੀਬ ਵੱਡੇ ਸ਼ਹਿਰ ਕਸਬੇ ਵਿੱਚ ਸ਼ਾਮਲ ਹੈਗੇ ਆ ਜਿੱਥੇ ਸਿੱਖਾਂ 'ਤੇ ਹਮਲੇ ਹੋਏ।
ਹੂੰ ਇੱਕੀ ਸਟੇਟਾਂ ਦੇ ਵਿੱਚ ਸਿੱਖ ਜੈਨੋਸਾਈਡ ਹੋਇਆ ਤੇ ਤਿੰਨ ਸ਼ਹਿਰਾਂ ਦੇ ਵਿੱਚ ਹੋਇਆ।
ਤਿੰਨ ਸੌ ਦੇ ਕਰੀਬ ਸ਼ਹਿਰ, ਵੱਡੇ ਸ਼ਹਿਰ, ਮਤਲਬ ਜਿਵੇਂ ਆਪਾਂ ਨੂੰ ਛੋਟੇ ਹਿੱਸੇ ਕਰ ਲਏ ਤਾਂ ਬਹੁਤ ਜ਼ਿਆਦਾ ਬਣ ਜਾਣਗੇ, ਵੱਡੇ ਮੇਨ ਸ਼ਹਿਰ ਜਾਂ ਵੱਡੇ ਜ਼ਿਲ੍ਹੇ ਆਪਾਂ ਕਸਬੇ ਕਹਿ ਲਈਏ ਉਹਨਾਂ 'ਚ ਤਾਂ ਸਾਡੀ ਕੋਸ਼ਿਸ਼ ਇਹ ਹੈ ਕਿ ਮਾਲਕ ਨੇ ਜੋ ਸੇਵਾ ਲਈ ਹੈ ਉਹ ਸੰਗਤ ਦੇ ਸਾਨੂੰ ਦੱਸਿਆ ਜਾਵੇ ਵੀ ਕਿੰਨਾ ਵਿਆਪਕ ਸੀ, ਕਿੰਨੀ ਵੱਡੀ ਪੱਧਰ 'ਤੇ ਸੀ।
ਤਿੰਨ ਸੌ ਸ਼ਹਿਰਾਂ ਹੂੰ ਜੀ। ਚਿਨਕ ਕਿਵੇਂ ਲੱਗਦੀ ਹੈ? ਕਿਉਂਕਿ ਖਾਸ ਤੌਰ ਤੇ ਜਦੋਂ ਇਤਿਹਾਸ ਇਕੱਤਰ ਕਰਨ ਵਾਸਤੇ ਜਾਂ ਚਸ਼ਮਦੀਦ ਲੋਕਾਂ ਦੇ ਕੋਲੋਂ ਉਹਨਾਂ ਤਮਾਮ ਚੀਜ਼ਾਂ ਦੀ ਜਾਣਕਾਰੀ ਲੈ ਕੇ ਘਟਨਾਕ੍ਰਮ ਨੂੰ ਕਲਮਬੰਦ ਕਰਨ ਦਾ ਯਤਨ ਕਰਦੇ ਹੋ, ਚਿਨਕ ਕਿਵੇਂ ਪੈਦਾ ਹੁੰਦੀ ਹੈ, ਮਨ ਦੇ ਵਿੱਚ ਖਿਆਲਾਤ ਕਿਵੇਂ ਆਉਂਦਾ ਆ?
ਦੇਖੋ, ਚਿਣਕ ਬਾਰੇ ਜਾਂ ਇਹਦੇ ਬਾਰੇ ਤਾਂ ਬਿਲਕੁਲ ਸਾਫ਼ ਆ ਕਿ ਜੋ ਵੀ ਸੇਵਾ ਲੈਣੀ ਹੁੰਦੀ ਗੁਰੂ ਨੇ ਆਪ ਲੈਣੀ ਹੁੰਦੀ, ਉਹ ਥਾਪੜਾ ਦੇ ਕੇ ਆਪ ਲੈਂਦਾ।
ਹੂੰ
ਤਾਂ ਮਹਾਰਾਜ ਦਾ ਸ਼ੁਕਰਾਨਾ, ਉਹਨੇ ਸਾਨੂੰ ਸੇਵਾ ਲਈ ਚੁਣਿਆ। ਬਾਕੀ ਸਾਡੇ ਵੱਡੇ ਜਿਹਨਾਂ ਤੋਂ ਅਸੀਂ ਸਿੱਖਿਆ ਹੈਗਾ, ਜਿਨ੍ਹਾਂ ਦੇ ਮਾਰਗਦਰਸ਼ਨ ਅਸੀਂ ਚੱਲ ਰਹੇ ਹੈਗੇ, ਉਹਨਾਂ ਸਭ ਦੇ ਆਸਰੇ ਕਰਕੇ ਹੈਗਾ।
ਹੂੰ ਹੂੰ
ਇਹ ਕੋਈ ਮਹਾਰਾਜ ਦੀ ਬਖਸ਼ਿਸ਼ ਹੀ ਹੁੰਦੀ, ਇਹਦੇ 'ਚ ਕੋਈ ਬੰਦੇ ਦੀ ਮੱਤ ਬੁੱਧ ਦਾ ਕੋਈ ਬਹੁਤਾ ਮਸਲਾ ਨਹੀਂ ਹੁੰਦਾ।
ਹੂੰ
ਉਹਨੇ ਜੋ ਜਿੱਤੋਂ ਕਰਵਾਉਣਾ ਹੁੰਦਾ, ਜਿਹੜੀ ਸੇਵਾ ਉਹਨੇ ਲੈ ਲੈਣੀ ਹੁੰਦੀ ਆ, ਉਹ ਆਪ ਹੀ ਲੈ ਲੈਂਦਾ। ਮੈਂ ਨਾ ਕਰਦਾ, ਹੋਰ ਬਹੁਤ ਸੀਗੀ, ਮਹਾਰਾਜ ਨੇ ਵਡਿਆਈ ਬਖਸ਼ੀ, ਉਸ ਲਈ ਉਹਦਾ ਕੋਟਾਨ ਕੋਟਾਨ ਧੰਨਵਾਦ।
ਉਹਨਾਂ ਚਸ਼ਮਦੀਦ ਲੋਕਾਂ ਨੂੰ ਮਿਲਦੇ ਹੋ, ਗੱਲਬਾਤ ਹੁੰਦੀ ਹੈ ਉਹਨਾਂ ਦੇ ਨਾਲ, ਜਿਸ ਦੀ ਪੂਰੀ ਜਾਣਕਾਰੀ ਕਲਮਬੰਦ ਕਰਦੇ ਹੋ ਤੁਸੀਂ?
ਹਾਂਜੀ, ਇਸ ਜਾਣਕਾਰੀ ਇਕੱਤਰ ਕਰਨ ਦਾ ਸਾਰਾ ਕਾਰਜ ਸਾਡੇ ਜਥੇ ਵੱਲੋਂ ਕੀਤਾ ਗਿਆ ਜੀ।
ਹੂੰ
ਇਹਨੂੰ ਲਿਖਤੀ ਕਰਨ ਦਾ ਜੀ ਮੇਰੇ ਇੱਕ ਮਿੱਤਰ ਹੈਗੇ ਆ G N E college, Guru Nanak engineering college Ludhiana ਤੋਂ ਪ੍ਰੋਫੈਸਰ ਸੁਰਜੀਤ ਸਿੰਘ ਹੋਣੀ, ਉੱਥੇ ਉਹ ਪ੍ਰੋਫੈਸਰ ਹੀ ਕਰਦੇ ਹੈਗੇ ਆ ਜੀ।
ਹੂੰ
ਲਿਖਣ ਦਾ ਸਾਰਾ ਕਾਰਜ ਉਹਨਾਂ ਨੂੰ ਕੀਤਾ ਗਿਆ, ਸਾਡੇ ਕੁਛ ਮਿੱਤਰਾਂ ਦਾ ਸਹਿਯੋਗ ਰਿਹਾ ਜੀ।
ਹੂੰ
ਇਹ ਸੰਗਤ ਦੇ ਸਹਿਯੋਗ ਨਾਲ ਰਲ ਮਿਲ ਕੇ ਸਾਰਾ ਕਾਰਜ ਕੀਤਾ ਗਿਆ।
ਚੁਣੌਤੀਆਂ ਵੀ ਕਿੰਨੀਆਂ ਕੁ ਆਈਆਂ ਤੁਹਾਨੂੰ ਜਦੋਂ ਇਸ ਸਫ਼ਰ ਦੇ ਪੰਧੀ ਬਣਦੇ ਹੋ, ਤਾਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਦੇਖੋ ਜੀ, ਮਾਲਕ ਦੀ ਇਹ ਅਰਦਾਸ ਹੀ ਕਰਨੀ ਚਾਹੀਦੀ ਸਿੱਖ ਨੂੰ ਕਿ ਉਹਨੇ ਸੇਵਾ ਬਖਸ਼ੀ, ਇਹ 'ਚ ਕੋਈ ਮੁਸ਼ਕਲਾਂ ਦੀ ਜਾਂ ਉਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਹੂੰ
ਕਿ ਮੇਰੇ ਵੱਲੋਂ ਤਾਂ ਸਾਡੀ ਸਾਰੇ ਸਮੁੱਚੇ ਜਥੇ ਵੱਲੋਂ ਉਹਦਾ ਸ਼ੁਕਰਾਨੇ, ਉਹਨੇ ਸੇਵਾ ਬਖਸ਼ੀ ਜੀ। ਇਹ 'ਚ ਕੋਈ ਉਹਦੇ ਤਾਂ ਬਹੁਤ ਕੋਟਾਨ ਕੋਟਾਨ ਧੰਨਵਾਦ। ਇਹ 'ਚ ਮੁਸ਼ਕਲਾਂ ਜਾਂ ਕੋਈ ਔਂਕੜਾਂ ਦੀ ਕੋਈ ਗੱਲਬਾਤ ਕਰਨੀ ਵਾਜਬ ਨਹੀਂ ਹੈ, ਕਿਉਂਕਿ ਉਹਨੇ ਸੇਵਾ ਲਈ ਹੈ, ਸੇਵਾ ਸਦਾ ਖਿੜੇ, ਉਹਦਾ ਤਾਂ ਧੰਨਵਾਦ ਹੀ ਕੀਤਾ ਜਾ ਸਕਦਾ ਜਿੰਨਾ ਵੱਧ ਤੋਂ ਵੱਧ ਕਰ ਸਕਦੇ।
ਚੁਰਾਸੀ ਸਿੱਖ ਜੈਨੋਸਾਈਡ ਵੇਲੇ ਜਿਹੜੇ ਲੋਕਾਂ ਨੂੰ ਉਜਾੜਿਆ ਗਿਆ ਜਾਂ ਉਹਨਾਂ ਦੇ ਘਰ-ਬਾਰ ਉਜਾੜੇ ਗਏ ਜਾਂ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦਾ ਕਿਤੇ ਨਾ ਕਿਤੇ ਅੱਗ ਲਾਉਣ ਦੇ ਯਤਨ ਕੀਤੇ ਗਏ, ਅੱਗ ਅੱਗਾਂ ਲਾਈਆਂ ਗਈਆਂ, ਉਹਨਾਂ ਦਾ ਮੁੜ ਵਸੇਬਾ ਹੋ ਸਕਿਆ?
ਇਹ ਜੇ ਆਪਾਂ ਗੱਲ ਕਰੀਏ ਜੀ, ਪਹਿਲਾਂ ਸਭ ਤੋਂ ਪਹਿਲਾਂ ਕਿ ਸਿੱਖ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੁੰਦੀ ਉਹ ਗੁਰਦੁਆਰਾ ਸਾਹਿਬ ਹੁੰਦਾ, ਗੁਰੂ ਮਹਾਰਾਜ ਆਪ ਉੱਥੇ ਹਾਜ਼ਰ ਨਾਜ਼ਰ ਹੁੰਦੇ ਆ।
ਹੂੰ
ਤਾਂ ਹਿੰਦੁਸਤਾਨ 'ਚ ਬਹੁਤ ਵੱਡੇ ਪੱਧਰ 'ਤੇ ਗੁਰਦੁਆਰਾ ਸਾਹਿਬ 'ਤੇ ਹਮਲੇ ਹੋਏ, ਮਹਾਰਾਜ ਦੇ ਸਰੂਪਾਂ ਦੀਆਂ ਬੇਅਦਬੀਆਂ ਹੋਈਆਂ। ਉਹ 'ਚ ਇਹ ਖਾਸ ਗੱਲ ਰਹੀ ਕਿ ਸਿੱਖਾਂ ਨੇ ਉਸ 'ਤੇ ਬਹੁਤ ਸਾਰੇ ਗੁਰੂ ਘਰ ਜਿਹੜੇ ਮੰਦਰਾਂ 'ਚ ਬਦਲ ਦਿੱਤੇ ਗਏ ਜਾਂ ਗੁਰੂ ਘਰ ਢਾਹ ਦਿੱਤੇ ਗਏ।
ਹੂੰ
ਸਿੱਖਾਂ ਨੇ ਸਭ ਤੋਂ ਪਹਿਲਾਂ ਜਿਹੜਾ ਕਾਰਜ ਕੀਤਾ ਹੈਗਾ ਉੱਥੇ ਉੱਥੇ ਮਹਾਰਾਜ ਦਾ ਪ੍ਰਕਾਸ਼ ਕਰਨਾ, ਗੁਰਦੁਆਰਾ ਸਾਹਿਬ ਦੀ ਇਮਾਰਤ ਜੇ ਕੋਈ ਸੜ ਗਈ ਜਾਂ ਨੁਕਸਾਨੀ ਗਈ, ਕਈਆਂ ਥਾਵਾਂ 'ਤੇ ਹੋਇਆ ਕਿ ਮਹਾਰਾਜ ਦੀ ਇਮਾਰਤ ਪੂਰੀ ਢਾਹ ਕੇ ਉਹਦੇ ਜੋ ਇੱਟਾਂ, ਗਾਡਰ, ਜੋ ਸਮਾਨ ਹੁੰਦਾ ਇਮਾਰਤ ਸਾਜੀ 'ਚ ਵਰਤਿਆ ਜਾਂਦਾ, ਉਹ ਸਾਰਾ ਲੈ ਗਏ।
ਹੂੰ
ਉਹ ਸਾਰਾ ਦੁਬਾਰਾ ਤੋਂ ਉਹਨਾਂ ਦਾ ਕਰਨਾ, ਛੋਟੇ ਕਮਰੇ ਬਣਾ ਕੇ ਪ੍ਰਕਾਸ਼ ਕਰਨਾ। ਤਕਰੀਬਨ ਸਿੱਖਾਂ ਨੇ ਪੂਰੇ ਹਿੰਦੁਸਤਾਨ 'ਚ ਹੀ ਦੁਬਾਰਾ ਤੋਂ ਉਹਨਾਂ ਥਾਵਾਂ 'ਤੇ ਗੁਰਦੁਆਰਾ ਸਾਹਿਬ ਬਣਾਏ। ਔਰ ਪਹਿਲਾਂ ਜੋ ਇਮਾਰਤਾਂ ਸੀ, ਜਿਵੇਂ ਕਿਸੇ ਗੁਰਦੁਆਰਾ ਸਾਹਿਬ ਦੀ ਇੱਕ ਇਮਾਰਤ ਸੀ, ਇੱਕ ਕਮਰਾ ਸੀਗਾ, ਛੋਟਾ ਕਮਰਾ ਸੀਗਾ ਜਾਂ ਬਹੁਤ ਛੋਟੀ ਜਗ੍ਹਾ ਸੀਗੀ, ਤਾਂ ਵਾਹਿਗੁਰੂ ਦੀ ਕਿਰਪਾ ਨਾਲ ਉੱਥੇ ਬਹੁਤ ਵੱਡੀਆਂ ਇਮਾਰਤਾਂ ਬਣੀਆਂ ਹੈਗੀਆਂ ਹੁਣ।
ਹੂੰ
ਅਤੇ ਜਿੱਥੋਂ ਤੱਕ ਵਾਪਸ ਗੁਰਦੁਆਰਾ ਸਾਹਿਬ ਬਣਦੀ, ਉਹ ਤੁਹਾਨੂੰ ਦੱਸ ਹੀ ਹਟਿਆ ਕਿ ਵਾਪਸ ਗੁਰਦੁਆਰਾ ਸਾਹਿਬ ਬਣੇ, ਪਰ ਬਹੁਤ ਥੋੜ੍ਹੀਆਂ ਥਾਵਾਂ ਹੈਗੀਆਂ, ਜਿਵੇਂ ਗਵਾਲੀਅਰ 'ਚ ਛੇਵੇਂ ਪਾਤਸ਼ਾਹ ਦਾ ਇਤਿਹਾਸਿਕ ਸਥਾਨ ਸੀਗਾ, ਉਹ ਹਜੇ ਤੱਕ ਉਹ ਕੇਸ ਚੱਲ ਰਿਹਾ ਹੈਗਾ ਜੀ। ਆਪਣੇ ਗਿਰਤਗੰਜ 'ਚ ਗੁਰਦੁਆਰਾ ਸਾਹਿਬ ਦੁਬਾਰਾ ਤੋਂ ਨਹੀਂ ਬਣਿਆ। ਸਬਲਗੜ੍ਹ 'ਚ ਗੁਰਦੁਆਰਾ ਸਾਹਿਬ ਦੋ ਹਜ਼ਾਰ 'ਚ ਸੰਨ 'ਚ ਆਣ ਕੇ ਬਣਿਆ। ਇਵੇਂ ਕੁਛ ਥਾਵਾਂ ਹੈ, ਬਹੁਤ ਗਿਣਤੀ ਦੀਆਂ ਥਾਵਾਂ ਹੈਗੀਆਂ ਜਿੱਥੇ ਸਿੱਖਾਂ ਤੋਂ ਵਾਪਸ ਗੁਰਦੁਆਰਾ ਸਾਹਿਬ ਬਣੇ ਨਹੀਂ ਹੈਗੇ, ਪਰ ਪਾਤਸ਼ਾਹ ਦੀ ਕਿਰਪਾ ਨਾਲ ਬਹੁਤੀਆਂ ਥਾਵਾਂ 'ਤੇ ਸਿੱਖਾਂ ਨੇ ਗੁਰਦੁਆਰਾ ਸਾਹਿਬ ਤੋਂ ਜ਼ਿਆਦਾ ਆਲੀਸ਼ਾਨ ਬਣਾਏ ਹੈਗੇ।
ਹੂੰ ਹੂੰ
ਅਤੇ ਜਿਹੜੀ ਆਪਾਂ ਮੁੜ ਵਸੇਬੇ ਦੀ ਗੱਲ ਕਰਦੇ ਹੈਗੇ ਹਾਂ ਜੀ, ਮੁੜ ਵਸੇਬੇ ਦੇ ਮਸਲੇ 'ਚ ਇਹ ਕਿ ਸਿੱਖਾਂ ਦੇ ਕਾਰੋਬਾਰ, ਘਰ-ਬਾਰ ਪੂਰੀ ਤਰ੍ਹਾਂ ਸਾੜ ਦਿੱਤੇ ਗਏ ਜਾਂ ਖਤਮ ਕਰ ਦਿੱਤੇ ਗਏ। ਉਦੋਂ ਬਾਅਦ ਵੀ ਸਿੱਖਾਂ ਨੇ ਬਹੁਤ ਚੜ੍ਹਦੀ ਕਲਾ ਨਾਲ ਉੱਥੇ ਦੁਬਾਰਾ ਤੋਂ ਆਪਦਾ ਵਸੇਬਾ ਕੀਤਾ।
ਹੂੰ
ਹਾਂ, ਇਹ ਫਰਕ ਰਿਹਾ ਕਿ ਸਿੱਖਾਂ ਦੀ ਆਬਾਦੀ 'ਚ ਉੱਥੇ ਬਹੁਤ ਫਰਕ ਹੈ ਕਿ ਕਿੰਨੇ, ਜੇ ਆਪਾਂ ਇੱਕ ਉਦਾਹਰਨ ਦੇ ਤੌਰ 'ਤੇ ਮੰਨ ਕੇ ਚੱਲੀਏ, ਜੇ ਕਿਸੇ ਸ਼ਹਿਰ 'ਚ ਸਿੱਖਾਂ ਦੇ ਸੌ ਘਰ ਸੀਗੇ, ਚੁਰਾਸੀ ਤੋਂ ਬਾਅਦ ਹੁਣ ਤੱਕ ਜਦੋਂ ਅਸੀਂ ਚਾਲੀ ਸਾਲ ਬਾਅਦ ਉੱਥੇ ਗਏ ਹਾਂ, ਉਹ ਕੱਟ ਕੇ ਤਕਰੀਬਨ ਤੀਹ ਪੈਂਤੀ ਦੇ ਕਰੀਬ ਹੀ ਰਹਿ ਗਏ। ਮਤਲਬ ਤਕਰੀਬਨ ਸੱਤਰ ਪਰਸੈਂਟ ਆਬਾਦੀ ਸਿੱਖਾਂ ਦੀ ਜਾਂ ਪੰਜਾਬ ਆ ਗਈ ਜਾਂ ਉਸ ਥਾਂ ਤੋਂ ਉਸ ਥਾਂ ਚਲੇ ਗਈ ਜਿੱਥੇ ਸਿੱਖਾਂ ਦੀ ਆਬਾਦੀ ਜ਼ਿਆਦਾ ਗਿਣਤੀ 'ਚ ਸੀ, ਜਾਂ ਹੋਰ ਵਿਦੇਸ਼ਾਂ ਦੇਸ਼ਾਂ 'ਚ ਚਲੇ ਗਏ।
ਹੂੰ ਹੂੰ
ਆਬਾਦੀ ਦਾ ਜ਼ਰੂਰ ਸੰਤੁਲਨ ਖਰਾਬ ਹੋਇਆ, ਬਾਕੀ ਸਭ ਕੁਛ ਚੜ੍ਹਦੀ ਕਲਾ ਸੀ।
ਹੂੰ
ਸਿੱਖਾਂ ਨੇ ਦੁਬਾਰਾ ਤੋਂ ਆਪਣੇ ਕੰਮ ਕਾਰ ਕੀਤੇ।
ਹੂੰ ਇਕੱਤੀ ਅਕਤੂਬਰ ਨੂੰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਦੀ ਸਮੁੱਚੀ ਕਮਿਊਨਿਟੀ ਨੂੰ ਟਾਰਗੇਟ ਕਰਨ ਦਾ ਯਤਨ ਕਿਉਂ ਕੀਤਾ ਜਾਂਦਾ ਹੈ? ਕਦੇ ਇਸ ਚੀਜ਼ ਦਾ ਐਨਾਲਿਸਿਸ ਕਰਦੇ ਹੋ?
ਦੇਖੋ ਜੀ, ਇਹਦੇ ਬਾਰੇ ਜਿਹੜੀ ਗੱਲ ਸਾਨੂੰ ਸਮਝ ਆਉਂਦੀ ਕਿ ਜੇ ਤੁਹਾਡੇ ਤੁਹਾਡੇ ਤੇ ਹਮਲਾ, ਕਿਸੇ ਬੰਦੇ ਤੇ ਹਮਲਾ ਹੁੰਦਾ, ਉਹ ਤੇ ਗੁਨਾਹ ਕਰਕੇ ਹੁੰਦਾ। ਜੇ ਸਿੱਖਾਂ 'ਚ ਕੋਈ ਨਿਆਰਾਪਣ ਸੀਗਾ, ਸਰਬੱਤ ਦੇ ਭਲੇ ਦਾ ਕਾਰਜ ਕਰ ਸਕਦੇ ਸੀਗੇ, ਨਿਆਸਰੇ ਨੂੰ ਆਸਰਾ ਦੇ ਸਕਦੇ ਸੀ, ਭੁੱਖ ਨੂੰ ਰੋਟੀ ਦੇ ਸਕਦੇ ਸੀ। ਉਹ ਸਿੱਖਾਂ 'ਚ ਇਹ ਮਾਦਾ ਹੈ ਕਿ ਇਹ ਜੋ ਹਿੰਦੁਸਤਾਨ ਦਾ ਨਿਜ਼ਾਮ ਚੱਲਦਾ ਹੈਗਾ, ਜੋ ਗਰੀਬਾਂ ਨਾਲ ਧੱਕੇਸ਼ਾਹੀ ਦੇ ਵਿਰੁੱਧ ਖੜ੍ਹ ਸਕਦੇ ਆ, ਬੋਲ ਸਕਦੇ ਆ। ਤੁਹਾਡੇ ਨਿਆਰੇਪਣ ਕਰਕੇ, ਤੁਹਾਡੇ ਗੁਣਾਂ ਕਰਕੇ ਹੀ ਤੁਹਾਡੇ 'ਤੇ ਹਮਲਾ ਹੋਇਆ। ਤੁਹਾਡੀ ਮਹਾਰਾਜ ਵੱਲੋਂ ਜਿਹੜੀ ਬਖਸ਼ੇ ਹੋਏ ਸਰਬੱਤ ਦੇ ਕਾਰਜ ਆ, ਤੁਸੀਂ ਜਦੋਂ ਉਹ ਕਰਦੇ ਹੈਗੇ ਆ, ਆਪਦੀ ਨਿਆਰੀ ਹੋਂਦ 'ਚ ਹੁੰਦੀ ਹੈਗੀ ਉਹ, ਤੁਸੀਂ ਅੱਜ ਇਹ ਚੁਰਾਸੀ ਦੇ ਨਹੀਂ ਹੈ, ਸਦਾ ਹੀ ਇਹ ਰਹਿਣੇ ਹਾਲਾਤ ਕਿ ਤੁਹਾਡੇ ਤੋਂ ਦੁਬਾਰਾ ਤੋਂ ਵੀ ਹਮਲੇ ਹੋਣੇ ਆ, ਅਗਰ ਤੁਸੀਂ ਆਪਣੇ ਨਿਆਰੇਪਣ 'ਚ ਰਹੇ।
ਹੂੰ ਅੱਜ ਵੀ ਸਿੱਖਾਂ ਦੀ ਨਿਆਰੀ ਹੋਂਦ ਨੂੰ ਖਤਰਾ ਹੈ।
ਇਹ ਸਦਾ ਹੀ ਰਹਿਣੇ ਅਗਰ ਸਿੱਖ ਨਿਆਰੇਪਣ 'ਚ ਹੈਗੇ ਆ ਜੀ, ਸਿੱਖ ਸਰਬੱਤ ਦੇ ਘਰ ਭਲੇ ਵਾਸਤੇ ਗੁਰੂ ਦੇ ਦੱਸੇ ਹੋਏ ਮਾਰਗ 'ਤੇ ਚੱਲ ਰਹੇ ਹੈਗੇ, ਉਹ ਸਦਾ ਹੀ ਖਤਰਾ ਰਹਿਣਾ, ਉਹ ਸਦਾ ਹੀ ਉਹਨਾਂ ਤਾਕਤਾਂ ਲਈ ਚੁਣੌਤੀ ਰਹਿਣੀ ਹੈਗੀ ਜਿਨ੍ਹਾਂ ਨੇ ਗਰੀਬਾਂ ਦਾ ਸ਼ੋਸ਼ਣ ਕਰਨਾ ਜਾਂ ਸਮਾਜ 'ਚ ਗਲਤ ਪਸਾਰੇ ਕਰਨੇ ਹੈਗੇ।
ਹੂੰ
ਸਿੱਖ ਸਦਾ ਉਹਨਾਂ ਵਾਸਤੇ ਇੱਕ ਚੁਣੌਤੀ ਰਹਿਣਗੇ। ਅਗਰ ਚੁਣੌਤੀ ਰਹਿਣਗੇ ਤਾਂ ਇਹ ਜ਼ਰੂਰ ਹੋਊਗਾ ਕਿ ਸਿੱਖਾਂ ਦੇ ਹਮਲੇ ਵੀ ਹੋਣਗੇ, ਇੱਦਾਂ ਹੀ ਹੋਊ।
ਹੂੰ ਜਸਟਿਸ ਹੋਇਆ ਸਿੱਖਾਂ ਦੇ ਨਾਲ ਜਿੰਨਾ ਵੀ ਸਮਾਂ ਲੰਘਿਆ ਹੈ ਜਾਂ ਜੋ ਕੁਝ ਘਟਨਾਕ੍ਰਮ ਵਾਪਰੇ, ਕੀ ਲੱਗਦਾ ਕਿ ਅਜੇ ਤੱਕ ਕਿਸੇ ਪ੍ਰਕਾਰ ਦਾ ਕੋਈ ਉਹਨਾਂ ਲੋਕਾਂ ਨੂੰ ਇਨਸਾਫ ਮਿਲਿਆ ਹੈ ਜਿਹੜਾ ਲੋਕ ਜਿਹੜੇ ਲੋਕਾਂ ਦੇ ਸਾਹਮਣੇ ਉਹਨਾਂ ਦੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ ਜਾਂਦੀ ਹੈ, ਗਲਾਂ ਦੇ ਵਿੱਚ ਜਿਉਂਦਿਆਂ ਦੇ ਟਾਇਰ ਪਾਏ ਜਾਂਦੇ ਆ?
ਦੇਖੋ ਜੀ, ਜੇ ਤਾਂ ਆਪਾਂ ਸਰਕਾਰੀ ਇਨਸਾਫ ਦੀ ਗੱਲ ਕਰੀਏ, ਉਹ ਤਾਂ ਕਿਤੋਂ ਕੁਛ ਨਹੀਂ ਮਿਲਿਆ।
ਹੂੰ
ਉਹਦੇ ਬਾਰੇ ਬਹੁਤ ਤੈਅ ਹੈ ਕਿ ਐਫ ਆਰਾਂ ਨਹੀਂ ਲਿਖੀਆਂ ਗਈਆਂ, ਕੋਰਟਾਂ ਕਚਹਿਰੀ, ਉਹਦੇ ਬਾਰੇ ਤਾਂ ਬਹੁਤ ਦਲੀਲਾਂ ਤੁਸੀਂ ਵੈਸੇ ਹੀ ਸੰਗਤ ਜਾਣਦੀ ਹੈਗੀ। ਪਰ ਜਿਹੜਾ ਸਿੱਖਾਂ ਨੇ ਖਾਲਸੇ ਰਵਾਇਤ ਦੇ ਅਨੁਸਾਰ ਨਿਆਂ ਕੀਤਾ ਹੈਗਾ, ਉਹਦੀ ਗੱਲ ਬਹੁਤ ਘੱਟ ਹੁੰਦੀ ਹੈ। ਸਿੱਖਾਂ ਨੇ ਉਹਨਾਂ ਦਾ ਬਣਦਾ ਨਿਆਂ ਕੀਤਾ ਹੈਗਾ। ਦਿੱਲੀ 'ਚ ਅਰਜਨ ਦਾਸ, ਲਲਿਤ ਮਾਖਨ ਹੋਣੀ ਜੇ ਸਿੱਖਾਂ ਨੇ ਮਾਰਿਆ, ਨਵੰਬਰ ਚੁਰਾਸੀ ਦੇ ਸਭ ਤੋਂ ਵੱਡੇ ਸੀਗੇ। ਔਰ ਸਿੱਖਾਂ ਦੇ ਉਸ ਖਾੜਕੂ ਸਿੰਘਾਂ ਨੇ ਉਹ ਹਰੇਕ ਥਾਂ 'ਤੇ ਪਹੁੰਚ ਕਰ ਪਹੁੰਚੇ ਜਾਂ ਉੱਥੋਂ ਉਹਨਾਂ ਦੇ ਹਮਲਾ ਕੀਤਾ ਜਿਹੜੇ ਇਸ ਸਮੇਂ ਉਸ 'ਚ ਸ਼ਾਮਲ ਸੀ।
ਹੂੰ
ਜਾਂ ਆਪਾਂ ਸੱਜਣ ਕੁਮਾਰ ਜਾਂ ਜਗਦੀਸ਼ ਟੈਟਲਰ ਦੀ ਹੁਣ ਗੱਲ ਵੀ ਕਰਦੇ ਹੈਗੇ, ਉਸ ਸਮੇਂ ਬਹੁਤ ਛੋਟੇ ਵਰਕਰ ਬੰਦੇ ਸੀ। ਜਿਹੜੇ ਵੱਡੇ ਸੀਗੇ ਅਰੁਣ ਨਹਿਰੂ ਵਰਗੇ, ਸਿੱਖਾਂ ਦੇ ਭਾਈ ਸੁੱਖੇ ਜਿੰਦੇ ਉਹਨਾਂ ਨੇ, ਉਹਨਾਂ ਦੇ ਜਥੇ ਨੇ, ਦਿੱਲੀ ਜਥਾ ਜਿਹਨੂੰ ਕਹਿੰਦੇ ਸੀ, ਉਹਨਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਹੈ, ਬਣਦਾ ਨਿਆਂ ਕੀਤਾ ਹੈਗਾ।
ਹੂੰ
ਖਾਲਸੇ ਦਾ ਨਿਆਂ ਦਾ ਜਿਹੜਾ ਆਪਣਾ ਨਜ਼ਰੀਆ ਹੈਗਾ, ਖਾਲਸਾ ਨਿਆਂ ਮੰਗਦਾ ਨਹੀਂ ਹੈ, ਨਿਆਂ ਕਰਦਾ ਹੈਗਾ। ਤੇ ਦੂਜੀ ਗੱਲ ਜਿਹੜੀ ਦੁਨਿਆਵੀ ਨਿਆਂ ਦੀ ਗੱਲ ਹੈਗੀ ਆ, ਉਹ ਬਹੁਤ ਸਾਫ਼ ਹੈਗੀ ਕਿ ਜਿਨ੍ਹਾਂ ਬੰਦਿਆਂ ਨੇ ਤੁਹਾਡੇ 'ਤੇ ਹਮਲਾ ਕੀਤਾ ਜਾਂ ਜਿਹੜੀ ਚਿਰ ਤੁਹਾਡੇ 'ਤੇ ਚੜ੍ਹ ਕੇ ਤੁਹਾਨੂੰ ਨਿਆਂ ਕਦੇ ਵੀ ਨਹੀਂ ਦਊਗੀ। ਸਿੱਖਾਂ ਨੇ ਆਪਦੀ ਰਵਾਇਤ ਅਨੁਸਾਰ ਜੋ ਬਣਦਾ ਸੀ ਉਹਨਾਂ ਦਾ ਨਿਆਂ ਕੀਤਾ ਹੈਗਾ। ਕਾਨਪੁਰ 'ਚ ਜਾ ਕੇ ਸਿੱਖਾਂ ਨੇ ਉਹ ਬੰਦੇ ਮਾਰੇ ਹੈ ਜਿਹਨੇ ਸਿੱਖਾਂ 'ਤੇ ਹਮਲੇ ਕੀਤੇ ਹੈ।
ਹੂੰ
ਹੋਰ ਥਾਵਾਂ 'ਤੇ ਜਿਹਨੇ ਗੁਰਦੁਆਰਾ ਸਾਹਿਬ ਸਾੜੇ, ਕੁਛ ਸਮਾਂ ਬਾਅਦ 'ਚ ਸਿੱਖਾਂ ਨੇ ਉਹਨਾਂ 'ਤੇ ਹਮਲੇ ਕਰਤੇ, ਬਣਦੇ ਨਿਆਂ ਕੀਤੇ ਹੈਗੇ। ਜੇ ਆਪਾਂ ਸਰਕਾਰੀ ਨਿਆਂ ਦੀ ਗੱਲ ਕਰੀਏ, ਉਹ ਮੇਰੇ ਦੱਸਣ ਦੀ ਲੋੜ ਨਹੀਂ ਹੈ, ਸੰਗਤ ਜਾਂ ਤੁਹਾਡੇ ਸਰੋਤੇ ਬਿਹਤਰ ਹੀ ਜਾਣਦੇ ਨੇ।
ਨਵੰਬਰ ਚੁਰਾਸੀ ਕਤਲੇਆਮ ਤੋਂ ਬਾਅਦ ਕੀ ਲੱਗਦਾ ਕਿ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਚੁਣੌਤੀ ਆ ਸਕਦੀ ਹੈ? ਇਸੇ ਦੇ ਉੱਪਰ ਚਿੰਤਨ ਕੀਤਾ ਜਾਂਦਾ ਹੈ। ਇਸੇ ਚੁਣੌਤੀ ਦੇ ਮੱਦੇਨਜ਼ਰ ਕਿ ਸਿੱਖ ਕੌਮ ਦੇ ਵੱਲੋਂ ਕੋਈ ਉਸ ਤਰੀਕੇ ਦਾ ਰੋਡ ਮੈਪ ਜਾਂ ਕੋਈ ਇਸ ਤਰ੍ਹਾਂ ਦੀ ਤਿਆਰੀ ਜਾਪਦੀ ਹੈ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦਾ ਘਟਨਾਕ੍ਰਮ ਨਾ ਵਾਪਰੇ?
ਚੁਣੌਤੀ ਬਾਰੇ ਤਾਂ ਬਿਲਕੁਲ ਸਾਫ਼ ਹੈ ਜੀ, ਆਪਾਂ ਵੀ ਅੱਗੇ ਵੀ ਗੱਲ ਕਰ ਹਟੇ ਹਾਂ।
ਹੂੰ
ਤੁਹਾਡੇ ਨਿਆਰੇਪਣ ਕਰਕੇ ਜੋ ਗੁਰੂ ਨੇ ਮਾਰਗ ਦਿਖਾਇਆ, ਉਹ ਸਦਾ ਹੀ ਤੁਹਾਡੇ ਵਾਸਤੇ ਚੁਣੌਤੀਆਂ ਰਹਿਣੀਆਂ ਉਹਦੇ 'ਚ। ਜਿਹੜੀ ਸਿੱਖਾਂ ਦੀ ਤਿਆਰੀ ਹੈਗੀ ਹੈ ਜੀ, ਉਹਦੇ ਬਾਰੇ ਕਿਉਂਕਿ ਅਸੀਂ ਇਸ ਤਰੀਕੇ ਨਾਲ ਬਹੁਤਾ ਵਿਚਰੇ ਨਹੀਂ ਹੈਗੇ ਕਿ ਸਿੱਖਾਂ ਦਾ ਹੁਣ ਰੋਡ ਮੈਪ ਕੀ ਹੈ। ਵੈਸੇ ਮੈਨੂੰ ਇਹ ਵੀ ਲੱਗਦਾ ਹੈ ਕਿ ਜੇ ਸਿੱਖਾਂ ਦੀ ਕੋਈ ਤਿਆਰੀ ਹੋਊ, ਤੁਸੀਂ ਉਹਨੂੰ ਜਨਤਕ ਤਾਂ ਨਹੀਂ ਕਰ ਸਕਦੇ ਹੋ। ਉਹ ਸਿੱਖਾਂ ਦੇ ਆਪਦੇ ਅੰਦਰੂਨੀ ਦਾ ਢੰਗ ਤਰੀਕਾ ਹੈਗਾ, ਉਹਨੂੰ ਜਨਤਕ ਕਰਨਾ ਜਾਂ ਉਹਦੇ ਬਾਰੇ ਕੋਈ ਬਹੁਤ ਵੱਡੀ ਗੱਲ ਕਰਨੀ ਮੈਨੂੰ ਲੱਗਦਾ ਪਬਲਿਕਲੀ ਤਾਂ ਨਹੀਂ ਸਹੀ ਹੈਗੀ।
ਹੂੰ ਹੂੰ
ਆਪਣੇ ਜਿਹੜੇ ਅੰਦਰਲੇ ਗੱਲਬਾਤ ਹੁੰਦੀ, ਜਿਹਨੂੰ ਆਪਾਂ ਅੰਦਰੂਨੀ ਮੀਟਿੰਗ ਕਹਿੰਦੇ, ਉੱਥੇ ਕੋਈ ਸਿੱਖਾਂ ਦੀ ਆਪਦੀ ਕੋਈ ਗੱਲਬਾਤ ਹੋਵੇ ਤਾਂ ਜ਼ਿਆਦਾ ਬਿਹਤਰ ਹੋਵੇ।
ਨਵੰਬਰ ਚੁਰਾਸੀ ਕਤਲੇਆਮ ਵਾਪਰਿਆ, ਤੁਸੀਂ ਵੀ ਉਹਨਾਂ ਜਗ੍ਹਾ ਤੇ ਜਾ ਕੇ ਆਓ ਜਿੱਥੇ ਇਹ ਘਟਨਾਕ੍ਰਮ ਹੋਇਆ, ਉੱਥੇ ਸਿੱਖਾਂ ਦੀ ਬਹੁਤ ਘੱਟ ਗਿਣਤੀ ਸੀ ਔਰ ਪੰਜਾਬ ਦੇ ਵਿੱਚ ਸਿੱਖਾਂ ਦੀ ਵੱਧ ਗਿਣਤੀ ਦੇ ਹੋਣ ਹੋਣ ਦੇ ਬਾਵਜੂਦ ਇਸ ਤਰ੍ਹਾਂ ਦਾ ਘਟਨਾਕ੍ਰਮ ਨਹੀਂ ਵਾਪਰ ਸਕਿਆ। ਲੱਗਦਾ ਨਹੀਂ ਕਿ ਜਿਹੜੀਆਂ ਸਟੇਟਾਂ ਦੇ ਵਿੱਚ ਜਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿੱਥੇ ਸਿੱਖਾਂ ਦੀ ਘੱਟ ਗਿਣਤੀ ਹੈ, ਉਹਨਾਂ ਨੂੰ ਮੁੜ ਪੰਜਾਬ ਦੀ ਧਰਤੀ ਤੇ ਵਸੇਬਾ ਕਰਨ ਦੀ ਜ਼ਰੂਰਤ ਹੈ?
ਇਹਦੇ ਬਾਰੇ ਇੱਕ ਮੈਂ ਤੁਹਾਨੂੰ ਬਹੁਤ ਵਧੀਆ ਸਾਖੀ ਸੁਣਾਉਂਦਾ ਹੈਗਾ ਜੀ। ਅਸੀਂ ਗਵਾਲੀਅਰ ਦੇ ਨੇੜੇ ਇੱਕ ਜਗ੍ਹਾ ਹੈਗੀ ਆ ਜੀ, ਸ਼ਿਵਪੁਰੀ ਦੇ ਨੇੜੇ, ਮੋਹਨਾ ਸ਼ਿਵਪੁਰੀ ਕਰਕੇ ਚਾਲੀ ਇੱਕ ਛੋਟਾ ਪਿੰਡ ਹੈਗਾ।
ਹੂੰ
ਉੱਥੇ ਅਸੀਂ ਕਿਸੇ ਸਿੱਖ ਨੂੰ ਮਿਲਣ ਗਏ, ਨਵੰਬਰ ਚੁਰਾਸੀ ਮੌਕੇ ਉਹਨਾਂ ਦੇ ਘਰ 'ਤੇ ਹਮਲਾ ਹੋਇਆ। ਉਸ ਪਰਿਵਾਰ ਕੋਲੇ ਛੇਵੇਂ ਪਾਤਸ਼ਾਹ ਦੀਆਂ ਕੁਛ ਨਿਸ਼ਾਨੀਆਂ ਹੈਗੀਆਂ। ਉਹਨਾਂ ਦਾ ਬਜ਼ੁਰਗ ਦੀ ਉਮਰ ਕਾਫੀ ਜ਼ਿਆਦਾ, ਮਤਲਬ ਅੰਦਾਜ਼ਾ ਵੀ ਨੱਬੇ ਸਾਲ ਕਰੀਬ ਹੋਣੀ। ਅਸੀਂ ਉਹਨਾਂ ਦੇ ਬੇਟੇ ਨਾਲ ਗੱਲ ਕਰ ਰਹੇ ਸੀ ਚੁਰਾਸੀ ਮੌਕੇ ਜੋ ਘਟਨਾਕ੍ਰਮ ਹੋਇਆ ਉਹਦੇ ਬਾਰੇ, ਤੇ ਬਿਲਕੁਲ ਗੱਲ ਸਮਾਪਤ ਕਰਨ ਵਾਲੇ ਪਾਸੇ ਹੋਏ ਤੋ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਪੰਜਾਬ ਕਿਉਂ ਨਹੀਂ ਗਏ, ਵੀ ਇੰਨਾ ਕੁਛ ਹੋ ਗਿਆ ਵੀ ਸਾਰਾ ਕੁਛ।
ਹੂੰ
ਉਹ ਹਾਲਾਂਕਿ ਤੁਸੀਂ ਹੁਣ ਵੀ ਉਹਨਾਂ ਦਾ ਘਰ ਬਿਲਕੁਲ ਇਕੱਲਾ ਘਰ ਹੈਗਾ ਜਿੱਥੇ ਉਹ ਰਹਿ ਰਹੇ, ਆਸ-ਪਾਸ ਕੁਛ ਨਹੀਂ ਹੈਗਾ, ਉਹ ਖੇਤਾਂ ਜਿਵੇਂ ਆਪਾਂ ਕਹਿੰਦੇ ਢਾਣੀਆਂ 'ਤੇ ਰਹਿ ਰਹੇ। ਤੋ ਇਹ ਕਿਹਾ ਤੁਸੀਂ ਪੰਜਾਬ ਚਲੇ ਜਾਂਦੇ ਵੀ ਇੰਨਾ ਕੁਛ ਹੋ ਗਿਆ ਵੀ ਰੋਟੀ ਅੱਧੀ ਘੱਟ ਖਾ ਲੈਂਦੇ। ਉਹਨਾਂ ਦਾ ਬਜ਼ੁਰਗ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਫਤਿਹ ਦੀ ਸਾਂਝ ਸੀ, ਉਹ ਬਿਲਕੁਲ ਦੂਰੋਂ ਬੋਲਿਆ। ਉਹਨੇ ਸਾਨੂੰ ਇੱਕ ਸਾਖੀ ਸੁਣਾਈ, ਕਹਿੰਦਾ ਵੀ ਜਦੋਂ ਛੇਵੇਂ ਪਾਤਸ਼ਾਹ ਜਿੱਥੇ ਗਵਾਲੀਅਰ ਕਿਲ੍ਹੇ ਵਿੱਚ ਕੈਦ ਸੀਗੇ, ਉਹਨਾਂ ਨੇ ਬਵੰਜਾ ਰਾਜਿਆਂ ਦੀ ਮੁਕਤੀ ਕੀਤੀ, ਕੈਦ ਚੋਂ ਛੁਡਾਏ ਹੈਗੇ। ਮਹਾਰਾਜ ਜਦੋਂ ਪੰਜਾਬ ਵੱਲ ਨੂੰ ਜਾਣ ਲੱਗੇ ਤੇ ਗਵਾਲੀਅਰ ਦੀ ਸੰਗਤ, ਕੁਛ ਸੰਗਤ ਮਹਾਰਾਜ ਕੋਲ, ਮਹਾਰਾਜ ਤੁਹਾਡੇ ਦਰਸ਼ਨ ਕਿਵੇਂ ਕਰਾਂਗੇ?
ਹੂੰ
ਉਹ ਮਹਾਰਾਜ ਕਹਿੰਦੇ ਵੀ ਮੇਰੇ ਇੱਥੇ ਸਿੱਖ ਦੇ ਸੰਗ ਦਰਸ਼ਨ ਕਰਿਓ, ਜਿਹੜਾ ਪੂਰਨ ਸਿੱਖ ਮੇਰੇ ਵੀ ਦਰਸ਼ਨ ਹੋਣਗੇ ਵਿੱਚੋਂ ਉਹਦੇ ਜੀਵਨ 'ਚ। ਸੰਗਤ ਕਹਿੰਦੀ ਮਹਾਰਾਜ ਇੱਥੇ ਸਿੱਖ ਵੱਸਦੇ ਨਹੀਂ ਹੈਗੇ। ਉਹ ਕਹਿੰਦੇ ਮੇਰਾ, ਮਹਾਰਾਜ ਕਹਿੰਦੇ ਮੇਰਾ ਸਿੱਖ ਝਾੜੀ ਝਾੜੀ ਵਸੂ, ਦੁਨੀਆ ਦੀ ਕੋਈ ਦਾਤ ਨੂੰ ਉਜਾੜ ਨਹੀਂ ਸਕਦੀ ਹੈ।
ਹੂੰ
ਮਹਾਰਾਜ ਲਈ ਵਰ ਹੈਗਾ ਜੀ। ਤੋ ਬਜ਼ੁਰਗ ਨੇ ਇਹ ਗੱਲ ਸਾਨੂੰ ਆਖੀ ਵੀ ਕਹਿੰਦਾ ਇੱਥੇ ਅਸਤ ਨਹੀਂ ਹੈ, ਇਹ ਪੂਰੀ ਕਾਇਨਾਤ ਵਾਸਤੇ ਹੈ ਵੀ ਸਿੱਖ ਵਸਣਗੇ ਜਾ ਕੇ।
ਹੂੰ
ਤੋ ਉਹਨੂੰ ਤੁਸੀਂ ਆਖੋ ਕਿ ਉਹ ਵਾਪਸ ਆ ਜਾਣ ਜਾਂ ਹੋਰ ਚਲੇ ਜਾਓ, ਇਹਦਾ ਕੋਈ ਹੱਲ ਨਹੀਂ ਹੈ।
ਹੂੰ
ਸਿੱਖ ਆਪਦੇ ਨਿਆਰੇਪਣ ਕਰਕੇ ਜਿੱਥੇ ਵਸਦੇ ਵਸਣਗੇ, ਮਹਾਰਾਜ ਦੇ ਆਸ ਆਸਰੇ ਤੇ ਵਸਣਗੇ, ਦੁਨਿਆਵੀ ਚੀਜ਼ਾਂ ਦੀ ਗਿਣਤੀ ਮਿੰਤੀਆਂ ਨਾਲ ਨਹੀਂ ਜਾਣਾ ਚਾਹੀਦਾ।
ਹੂੰ ਬਿਲਕੁਲ। ਨਵੰਬਰ ਚੁਰਾਸੀ ਕਤਲੇਆਮ ਜਿਹੜਾ ਵਾਪਰਿਆ, ਨਵੰਬਰ ਚੁਰਾਸੀ ਦਾ ਕਤਲੇਆਮ ਵਾਪਰਿਆ ਔਰ ਇਸੇ ਦੇ ਸਬੰਧ ਵਿੱਚ ਬਹੁਤ ਸਾਰੇ ਲੋਕਾਂ ਦਾ ਉਜਾੜਾ ਹੋਇਆ, ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਤੇ ਇਸੇ ਚੀਜ਼ ਨੂੰ ਕਲਮਬੰਦ ਕੀਤਾ ਭਾਈ ਗੁਰਜੰਟ ਸਿੰਘ ਹੋਣਾ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹੇਗੀ ਕਿ ਇਸ ਤਰ੍ਹਾਂ ਦੀਆਂ ਤਮਾਮ ਸਾਰੀਆਂ ਸ਼ਖਸੀਅਤਾਂ ਦੇ ਨਾਲ ਵੱਖ-ਵੱਖ ਵਿਸ਼ਿਆਂ ਦੇ ਤਹਿਤ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।